ਸਤਿ ਸੰਗਤ ਜੀ, ਕਬੀਰ ਸਾਹਿਬ ਸਾਨੂੰ ਕੁਝ ਸਮਝਾਉਣਾ ਕਰਦੇ ਨੇ। ਕਬੀਰ ਸਾਹਿਬ ਕਹਿੰਦੇ ਨੇ ਕਿ ਕਬੀਰ ਹਰਿ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰਿ। ਵੀ ਸੰਸਾਰ ਦੇ ਵਿੱਚ ਸੁੱਖ ਪਾਉਂਦਾ ਜਿਹੜਾ ਹਰਿ ਦਾ ਸਿਮਰਨ ਕਰਦਾ। ਹੁਣ ਉਤ ਪਤ, ਉਤ, ਇੱਥੇ ਇਤ ਉਤ ਕਦੇ ਨਾ ਡੋਲਈ, ਨਾ ਉਹ ਬੰਦਾ ਅੰਦਰੋਂ ਡੋਲਦਾ, ਨਾ ਉਹ ਬੰਦਾ ਸਮਾਜ ਦੇ ਵਿੱਚ ਡੋਲਦਾ। ਜਿਸ ਰਾਖੇ ਸਿਰਜਣਹਾਰ। ਜਦੋਂ ਅਸੀਂ ਸਿਰਜਣਹਾਰ ਦੇ ਉੱਤੇ ਸਾਰਾ ਸਿੱਟ ਦਿੰਦੇ ਹਾਂ ਵੀ ਸਿਰਜਣਹਾਰ ਜੀ ਤੁਸੀਂ ਕਰਨਾ ਜੋ ਕਰਨਾ, ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਕੁਝ ਹੋਰ ਸੋਚਣਾ ਚਾਹੀਦਾ। ਜੇ ਅਸੀਂ ਸੱਚੀ ਪਿਆਰ ਕਰਦੇ ਹਾਂ, ਕਬੀਰ ਹਰਿ ਕਾ ਸਿਮਰਨ ਜੋ ਕਰੇ, ਇਹਦਾ ਮਤਲਬ ਕਬੀਰ ਸਾਹਿਬ ਹਰਿ ਦਾ ਸਿਮਰਨ ਕਰਦੇ ਸੀ। ਹੁਣ ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਹਰਿ ਆਇਆ ਕਿੱਥੋਂ, ਹੈ ਨਾ? ਹੁਣ ਜੇ ਤੁਹਾਨੂੰ ਵਿਸ਼ਵਾਸ ਹੈ ਪੰਜਵੇਂ ਪਾਤਸ਼ਾਹ ਤੇ, ਤਾਂ ਉਹ ਸਪਸ਼ਟ ਕਰਦੇ ਨੇ ਪੰਜਵੇਂ ਪਾਤਸ਼ਾਹ ਜੀ ਕਿ ਹਰਿ ਕਿੱਥੋਂ ਆਇਆ। ਗੋਬਿੰਦ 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 ਨਾਮਦੇਉ ਮਨ ਲੀਣਾ, ਆਠ ਧਾਮ ਕੋ ਛੀਪਰੋ ਹੋਇਓ ਲਖੀਣਾ। ਛੀਂਬਾ ਸਤਿਗੁਰ ਨਾਮਦੇਵ ਜੀ। ਵਰਣਾ ਤੁਰਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜਲਾਹਰੋ ਭਇਆ ਗੁਣੀ ਘੀਰਾ। ਕਬੀਰ ਸਾਹਿਬ, ਹੈ ਨਾ, ਕਿਰਤ ਕਰਦੇ ਸੀ, ਹਰਿ ਤਾਂ ਆਇਆ ਨਹੀਂ। ਰਵਿਦਾਸ ਢੁਆਂਤਾ ਢੋਰਨੀ, ਨੀਤ ਤਿਆਗੀ ਮਾਇਆ, ਪ੍ਰਗਟ ਹੁਆ ਹੋਆ ਸਾਧ ਸੰਗ, ਹਰਿ ਦਰਸ਼ਨ ਪਾਇਆ। ਹੁਣ ਆ ਗਿਆ ਹਰਿ ਇੱਥੇ। ਸੈਣ ਨਾਈ ਬੁੱਤ ਕਾਰੀਆਂ, ਉਹ ਘਰ ਘਰ, ਘਰ ਘਰ ਗਣਿਆ। ਪ੍ਰਗਟ ਹੁਆ ਪਾਰਬ੍ਰਹਮ ਭਗਤਾਂ ਮੇ ਗਣਿਆ। ਇਹ ਬਿਧ ਸੁਣ ਕੇ ਜੱਟ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵੱਡ ਭਾਗਾ। ਹੁਣ ਸੈਨ ਮਹਾਰਾਜ ਜੀ, ਧੰਨਾ ਮਹਾਰਾਜ ਜੀ ਸੈਨ ਮਹਾਰਾਜ ਦੇ ਥਰੂ ਆਉਂਦੇ ਸਤਿਗੁਰੂ ਰਵਿਦਾਸ ਮਹਾਰਾਜ ਕੋਲ। ਹੁਣ ਕਬੀਰ ਸਾਹਿਬ ਕਹਿ ਰਹੇ ਆ, ਕਬੀਰ ਸਾਹਿਬ ਨੂੰ ਕੋਈ ਕਹਿ ਰਿਹਾ, ਕੋਈ ਨਾ ਕੋਈ, ਕੋਈ ਕਬੀਰ ਸਾਹਿਬ ਨੂੰ, ਕਬੀਰ ਧਿਆਨ ਨਾਲ ਸੁਣ, ਕਬੀਰ ਹਰਿ ਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰਿ। ਇਤ ਉਤ ਕਤੇ ਨਾ ਡੋਲਈ। ਹੁਣ ਕੀ ਆ ਇਤ, ਕੀ ਆ ਈੜੀ? ਈੜੀ ਜਿਹੜੀ ਆ ਕਿੰਨੇ ਨੰਬਰ ਤੇ ਆ? 3 ਨੰਬਰ ਤੇ, ਠੀਕ ਹੈ। ਤੱਤਾ ਕਿੰਨੇ ਨੰਬਰ ਤੇ ਆ? 21 ਨੰਬਰ ਤੇ। 12 ਤੇ 12 24, 12 ਅੰਦਰ ਤੇ 12 ਬਾਹਰ, 24। ਇਹ 24 ਬਣ ਗਏ। ਇਤ ਉਤ, ਊੜੇ ਨੂੰ ਔਂਕੜ, ਊੜੇ ਨੂੰ ਔਂਕੜ ਤੇ ਤੱਤਾ। ਹੁਣ ਸਿਰਫ ਊੜਾ ਤੇ ਈੜੀ ਚੇਂਜ ਹੋਈ ਹੈ। ਹੁਣ ਇਹਦਾ ਮਤਲਬ ਗੁਰੂ ਸਾਹਿਬ ਇਹ ਸਮਝਾ ਰਹੇ ਆ ਵੀ ਜੇ 24 ਦੇ ਵਿੱਚ, 24 ਦੇ ਵਿੱਚ ਇੱਕ ਪੈ ਜਾਵੇ ਊੜਾ, ਤਾਂ ਫਿਰ ਕੁਦਰਤੀ ਸਮਝ ਆ ਸਕਦੀ ਹੈ। ਇਤ ਉਤ ਕਦੇ ਨਾ ਡੋਲਈ ਤਿਸ ਰਾਖੇਗਾ ਸਿਰਜਣਹਾਰ। ਪਰ ਅਸੀਂ ਕਿਉਂ ਨਹੀਂ ਸਮਝਦੇ ਇਹਨਾਂ ਗੱਲਾਂ ਨੂੰ? ਸਾਨੂੰ ਏਦਾਂ ਕਿਉਂ ਲੱਗਦਾ ਆ ਕਿ ਰਵਿਦਾਸ ਜਾਮਾ ਰੰਗਣ ਵਾਲਾ ਸੀ ਬਸ? ਏਦਾਂ ਕਿਉਂ ਲੱਗਦਾ ਤੁਹਾਨੂੰ?
ਇਸੇ ਕਰਕੇ ਤੁਹਾਨੂੰ ਬਾਣੀ ਦੀ ਸਮਝ ਨਹੀਂ ਆਈ, ਕਿਉਂਕਿ ਤੁਸੀਂ ਮਨ ਦੇ ਵਿੱਚ ਹੀਣ ਭਾਵਨਾ ਰੱਖੀ ਆ। ਤੁਸੀਂ ਉਸ ਨਜ਼ਰ ਨਾਲ ਦੇਖਿਆ ਸਤਿਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਕਬੀਰ ਜੀ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਸਤਨਾਮ ਜੀ ਨੂੰ ਉਸ ਨਜ਼ਰ ਨਾਲ ਦੇਖਿਆ ਜਿਹੜੀ ਨਜ਼ਰ ਬ੍ਰਾਹਮਣ ਰੱਖਦਾ ਸੀ।